ਸਾਬਕਾ ਮੁੱਖ ਮੰਤਰੀ ਪੰਜਾਬ Charanjit Singh Channi ਨੇ ਕਿਹਾ ਹੈ ਕਿ ਭਾਜਪਾ ਕਿਸੇ ਵੀ ਵੇਲੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਡੇਗ ਸਕਦੀ ਹੈ।
ਕਾਂਗਰਸ ਨੂੰ ਨਾਲ ਖਰੀਦ ਲੇਗੀ ਆਪ ਹੀ ਬੀਜੇਪੀ, ਜਿੰਨੇ ਐਮਐਲਏ ਕਾਂਗਰਸ ਦੇ ਹੈਗੇ ਨੇ ਉਹ ਵੀ ਨਾਲ ਖਰੀਦ ਲੇਗੀ ਬੀਜੇਪੀ। ਭਾਜਪਾ ਹੈਗੀ ਆ ਇਸ ਤਰ੍ਹਾਂ ਦੀ ਕਿ ਉਹ ਖਰੀਦਦੀ ਆ, ਉਹਨੇ ਹਿਮਾਚਲ 'ਚ ਵੀ ਖਰੀਦੇ ਨੇ, ਉਸਨੇ ਕਥਿਤ ਤੌਰ ਤੇ ਮਹਾਰਾਸ਼ਟਰ ਵੀ ਖਰੀਦੇ ਨੇ, ਹੋਰ ਕਈ ਥਾਵਾਂ ਤੇ ਖਰੀਦੇ ਨੇ।
ਸਾਬਕਾ ਮੁੱਖ ਮੰਤਰੀ ਪੰਜਾਬ Charanjit Singh Channi ਨੇ ਕਿਹਾ ਹੈ ਕਿ ਭਾਜਪਾ ਕਿਸੇ ਵੀ ਵੇਲੇ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਡੇਗ ਸਕਦੀ ਹੈ।
ਵੈਸੇ ਇਹ ਜਿਹੜੀ ਗੱਲ ਹੈਗੀ ਨਾ, ਪਤਾ ਨਹੀਂ ਚੰਨੀ ਜੀ ਨੇ ਕਿਵੇਂ ਕਹਿਤੀ ਆ, ਮੈਨੂੰ ਤਰੀਕਾ ਨਹੀਂ ਲੱਭਿਆ ਵੀ ਉਹਨੂੰ ਦੱਸਿਆ ਨੀ ਤਰੀਕਾ ਕੀ ਆ ਕਿ ਉਹ ਖਰੀਦੇਗੀ ਐਮਐਲਏ ਨੂੰ, ਕਿਉਂਕਿ ਉਹਦੇ ਕੋਲ ਤਾਂ ਪੂਰੇ ਐਮਐਲਏ ਨੇ। ਆਮ ਆਦਮੀ ਪਾਰਟੀ ਕੋਲੇ ਤਾਂ, ਉਹਦੇ ਕੋਲ ਤਾਂ ਐਮਐਲਏ ਘੱਟ ਹੈ ਨਹੀਂ ਕਿ ਕਿੰਨੇ ਕੁ ਐਮਐਲਏ ਖਰੀਦ ਲੇਗੀ ਉਹ, ਜਾਂ ਕਾਂਗਰਸ ਖਰੀਦੇਗੀ ਐਮਐਲਏ ਨੂੰ, ਜਾਂ ਕਾਂਗਰਸ ਨੂੰ ਨਾਲ ਖਰੀਦ ਲੇਗੀ ਆਪ ਹੀ ਬੀਜੇਪੀ, ਜਿੰਨੇ ਐਮਐਲਏ ਕਾਂਗਰਸ ਦੇ ਹੈਗੇ ਨੇ ਉਹ ਵੀ ਨਾਲ ਖਰੀਦ ਲੇਗੀ ਬੀਜੇਪੀ, ਖਰੀਦ ਕੇ ਤੇ ਫਿਰ ਉੱਧਰ ਚਲੀ ਜਾਏਗੀ। ਐਦਾਂ ਦੇ ਵੀ ਹੋ ਸਕਦਾ, ਪਰ ਨਹੀਂ, ਮੈਨੂੰ ਲੱਗਦਾ ਵੀ ਚੰਨੀ ਜੀ ਨੂੰ ਸ਼ਾਇਦ ਸੁਪਨਾ ਆਇਆ ਹੋਵੇ ਕੋਈ ਤੇ ਉਹਨਾਂ ਨੇ ਬਿਆਨ ਦੇ ਦਿੱਤਾ, ਸੁਪਨੇ ਵਾਲੇ ਬਿਆਨ ਦੇ ਦਿੱਤਾ। ਤੇ ਪਰ ਇਹਦੇ ਪਿੱਛੇ ਗੰਭੀਰਤਾ ਵੀ ਹੋਣੀ ਚਾਹੀਦੀ ਆ, ਕਿਉਂਕਿ ਜਿਹੜੇ ਬੰਦਿਆਂ ਨੇ ਇਲਜ਼ਾਮ ਲਾਏ ਨੇ, ਸੀਤਲ ਅੰਗੁਰਾਲ ਵਰਗਿਆਂ ਨੇ, ਉਹ ਬੰਦੇ ਇਲਜ਼ਾਮ ਲਾ ਕੇ ਫੇਰ ਚਲੇ ਗਏ ਭਾਜਪਾ 'ਚ। 25 ਕਰੋੜ 20 ਕਰੋੜ ਤੁਹਾਨੂੰ ਮਿਲ ਰਿਹਾ ਸੀ ਕਹਿੰਦੇ ਜੀ, ਪਹਿਲਾਂ ਇਹ ਕਹਿੰਦੇ ਸੀਗੇ, ਹੁਣ ਕਹਿੰਦੇ ਝੂਠ ਸੀਗਾ ਜੀ ਉਹ। ਮਤਲਬ ਕਿ ਇਹੋ ਜਿਹੀਆਂ ਗੱਲਾਂ ਭਾਜਪਾ ਹੈਗੀ ਆ ਇਸ ਤਰ੍ਹਾਂ ਦੀ ਕਿ ਉਹ ਖਰੀਦਦੀ ਆ, ਉਹਨੇ ਹਿਮਾਚਲ 'ਚ ਵੀ ਖਰੀਦੇ ਨੇ, ਉਸਨੇ ਕਥਿਤ ਤੌਰ ਤੇ ਮਹਾਰਾਸ਼ਟਰ ਵੀ ਖਰੀਦੇ ਨੇ, ਹੋਰ ਕਈ ਥਾਵਾਂ ਤੇ ਖਰੀਦੇ ਨੇ, ਪਰ ਮਤਲਬ ਕਿ ਇੰਨੇ ਐਮਐਲਏ ਨੂੰ ਖਰੀਦਣਾ ਕੋਈ ਸੌਖਾ ਤਾਂ ਹੈ ਨਹੀਂਗਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਸਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा sir.
D5 channel Punjabi, ਆਪਣੀ ਧਰਤੀ ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।